1 ਜਨਵਰੀ ਨੂੰ ਅਸੀਂ ਸੰਕਲਪ ਲਏ ਸਨ। ਅੱਜ 2 ਜਨਵਰੀ ਹੈ, ਉਹਨਾਂ ਸੰਕਲਪਾਂ ਦੀ ਪਰਖ ਦਾ ਦਿਨ। ਸਿੱਖੀ ਸਿਰਫ ਸ਼ਬਦਾਂ ਵਿੱਚ ਨਹੀਂ ਹੁੰਦੀ, ਸਿੱਖੀ ਕਰਮਾਂ ਵਿੱਚ ਦਿਖਾਈ ਦਿੰਦੀ ਹੈ। ਗੁਰੂਆਂ ਨੇ ਕਦੇ ਨਹੀਂ ਕਿਹਾ ਸਿਰਫ ਬੋਲੋ, ਉਹਨਾਂ ਨੇ ਕਿਹਾ ਜੀ ਕੇ ਵਿਖਾਓ। 2 ਜਨਵਰੀ ਸਾਨੂੰ ਸਿਖਾਉਂਦਾ ਹੈ ਕਿ ਸੱਚ ਬੋਲਣਾ ਆਸਾਨ ਨਹੀਂ, ਪਰ ਜ਼ਰੂਰੀ ਹੈ। ਸੇਵਾ ਛੋਟੀ ਹੋ ਸਕਦੀ ਹੈ, ਪਰ ਨੀਅਤ ਵੱਡੀ। ਗੁਰੂ ਦੀ ਯਾਦ ਹਰ ਪਲ ਨਾਲ ਚੱਲਦੀ ਰਹਿੰਦੀ ਹੈ। ਅੱਜ ਜੇ ਅਸੀਂ ਕਿਸੇ ਦੀ ਮਦਦ ਕੀਤੀ, ਕਿਸੇ ਨਾਲ ਸੱਚ ਬੋਲਿਆ, ਕਿਸੇ ਲਈ ਅਰਦਾਸ ਕੀਤੀ, ਤਾਂ ਸਮਝੋ ਸਿੱਖੀ ਜਿਉਂਦੀ ਹੈ। ਨਵਾਂ ਸਾਲ ਉਸ ਦਿਨ ਸਫਲ ਹੁੰਦਾ ਹੈ ਜਦੋਂ ਸਿੱਖੀ ਰੋਜ਼ਾਨਾ ਦੀ ਆਦਤ ਬਣ ਜਾਵੇ। 2 ਜਨਵਰੀ ਸਿੱਖੀ ਨੂੰ ਕਰਮ ਬਣਾਉਣ ਦਾ ਦਿਨ ਹੈ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।